ਤੋ hello guys, welcome back to our YouTube channel ਤੇ ਸਵਾਗਤ ਹੈ ਤੁਹਾਡਾ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਬਹੁਤ ਬਹੁਤ Sourav Mall vlogs ਦੇ ਅੰਦਰ। ਤੇ ਆਪਾਂ ਖਾਣ ਲੱਗੇ ਹਾਂ ਰੋਟੀ, ਤੁਹਾਨੂੰ ਰੋਟੀ ਦਿਖਾ ਦਿੰਦੇ ਹਾਂ, ਚੈੱਕ ਕਰ ਸਕਦੇ ਹਾਂ। ਤੇ ਬਾਕੀ ਗਾਇਸ ਛੋਲਿਆਂ ਦੀ ਤਰੀ ਬਹੁਤ ਜ਼ਿਆਦਾ ਸ- ਚਿੱਟੇ ਚਣਿਆਂ ਦੀ ਬਹੁਤ ਜ਼ਿਆਦਾ ਸਵਾਦ ਆ। ਤੇ ਗਰਮ ਕਰ ਲਈ ਆਪਾਂ ਨੇ ਗੈਸ ਦੇ ਉੱਤੇ। ਤੇ ਬਾਕੀ ਗਾਇਸ ਰੋਟੀ ਖਾ ਕੇ ਮਿਲਦੇ ਹਾਂ ਆਪਾਂ ਤੁਹਾਨੂੰ। ਗਾਇਸ ਆਪਾਂ ਬੈਠੇ ਹਾਂ ਦੁਕਾਨ ਦੇ ਉੱਤੇ, ਖਾਣ ਲੱਗੇ ਹੋਏ ਸਮੋਸਾ। ਉੱਧਰ ਪੱਖਾ ਲੱਗਿਆ ਵਾ। ਪੱਖਾ ਗਾਇਸ ਇਸ ਕਰਕੇ ਲੱਗਿਆ ਵਾ ਕਿਉਂਕਿ ਕਿਉਂਕਿ ਮੀਟਰ ਦੇ ਵਿੱਚ ਸੱਪ ਵੜ ਗਿਆ। ਜਿਹੜਾ ਬਿਜਲੀ ਵਾਲਾ ਮੀਟਰ ਹੁੰਦਾ ਉਹ 'ਚ ਸੱਪ ਵੜ ਗਿਆ ਗਾਇਸ, ਇਸ ਕਰਕੇ ਥੋੜ੍ਹੀ ਜਿਹੀ ਤੰਗੀ ਝੱਲਣੀ ਪੈਂਦੀ ਆ। ਵੈਸੇ ਮੈਂ ਕੰਮ ਸਾਰਾ ਕਰਾਇਆ ਸੀਗਾ ਆਪਣਾ ਬਿਜਲੀ ਦਾ, ਹੁਣ ਮੀਟਰ ਉਹਨੇ ਠੀਕ ਕਰਨ ਲਿਆਉਣਾ ਤੇ ਬਾਕੀ ਤੁਹਾਨੂੰ ਠੀਕ ਕਰਦੇ ਵੇਲੇ ਦਿਖਾਵਾਂਗੇ। ਜਾਂ ਤੇ ਸਮੋਸਾ ਖਾ ਲਓ। ਤੇ ਗਾਇਸ ਹੁਣ ਆਪਾਂ ਟੂਟੀ ਲਾਣੇ, ਆਜੋ ਚੱਲੀਏ। ਇਹਨੂੰ ਸਾਈਡ ਤੇ ਕਰ ਲੈਂਦੇ ਆ। ਇਹ ਟੂਟੀ ਹੈ ਗਾਇਸ, ਪਾਣੀ ਫੁੱਟ ਵਾਂਗੂ ਆਣਾ ਬਾਹਰ। ਮਾੜਾ ਜਿਹਾ ਇੱਧਰ ਦਿਖਾ।
वाओ गाइस, ये देखो गाइस, गाइस।
ਉੱਪਰ ਬੰਦ ਕਰ ਗਿਆ, ਬੰਦ ਕਰ ਦੇ। ਤੇ ਗਾਇਸ ਟੂਟੀ ਖਰਾਬ ਹੋ ਗਈ ਯਾਰ, ਸਿਹਤ ਆਪਣਾ ਹੋ ਗਈ ਖਰਾਬ ਜ਼ਿਆਦਾ। ਬਾਕੀ ਆਪਣਾ ਜਿਹੜਾ ਮੀਟਰ ਖਰਾਬ ਹੋਇਆ ਉਹ ਤੁਹਾਨੂੰ ਕੱਲ ਦੇ ਵਲੋਗ 'ਚ ਦੱਸਾਂਗੇ।
ਜਾ ਕੇ ਲੈ ਆਓ ਦਵਾਈ ਦੂਈ ਦੇ ਆ ਓਏ, ਅਤੇ ਸਾਹ ਕੀ ਜਾਂਦਾ ਟੱਬਰ।
ਕਾਹਦੇ?
ਜਾ ਦਵਾਈ ਦੇ ਆ, ਮੈਂ ਬਹਿੰਦਾ ਮੀਟਰ ਮੈਂ ਲਗਾਉਂਦਾ। ਲੈਟ ਜਗਾ ਤੈਂ ਲਾਣੀ ਆ ਕੰਮ ਨੂੰ।
ਤੇ ਗਾਇਸ
ਤੇਰੇ ਗਾਈ ਕਰ ਲੈਣੇ ਬੜੇ ਨੂੰ ਆਂਦੇ ਮਾੜਾ ਜਿਹਾ, ਫਿਰ ਤੇਰੇ ਗਾਈ ਤੇਰੇ ਕਰਾਉਂ ਚੰਗੀ ਤਰ੍ਹਾਂ।
ਠੀਕ ਗਾਇਸ, ਸਕੂਲੇ ਜਾਣਾ ਨਹੀਂ, ਪੜ੍ਹਨਾ ਹੈ ਨਹੀਂ।
ਸਕੂਲੇ ਬੜੇ ਤੇਰੇ ਨੂੰ ਛੁੱਟੀਆਂ ਆ।
ਗਾਇਸ ਸਿਹਤ ਆਪਣੀ ਜ਼ਿਆਦਾ ਖਰਾਬ ਹੋਈ ਹੋ। ਬਾਕੀ ਆਪਾਂ ਮਿਲਦੇ ਹਾਂ ਅਗਲੇ ਵਲੋਗ ਦੇ ਅੰਦਰ।
ਡਰਾਮੇ ਆ, ਕੋਈ ਸਿਹਤ ਸੂਤ ਨਹੀਂ ਖਰਾਬ ਹੋਈ ਇਹਦੇ।
ਖਰਾਬ ਨਹੀਂ ਹੋਈ ਸਿਹਤ? ਮੇਰਾ ਜੀ ਟੁੱਟੀ ਜਾਂਦਾ ਯਾਰ, ਤੂੰ ਕਹੀ ਜਾਂਦਾ ਸਿਹਤ ਨਹੀਂ ਖਰਾਬ ਹੋਈ।
ਯਾਰ ਮੇਰਾ ਮਨ ਕਰਦਾ ਕਿਤੇ ਘੁੰਮਣ ਚੱਲੀਏ।
ਘੁੰਮਣ ਚੱਲੀਏ ਗਾਇਸ ਕਹਿੰਦਾ, ਇਹ ਨਹੀਂ ਪਤਾ ਕਿ ਥੱਲੇ ਸੋਟੀ ਵੀ ਫੇਰ ਪਰ।
ਮੈਂ ਤਾਂ ਮਿੰਟ 'ਚ ਜੁਗਾੜ ਤਾਂ ਮੈਂ ਕਰ ਲੈਣਾ ਪੈ ਗਿਆ ਨਾ।
ਫੇ ਮਿਲਦੇ ਆਪਾਂ ਅਗਲੇ ਵਲੌਗ ਦੇ ਅੰਦਰ, ਕੱਲ੍ਹ ਨੂੰ ਮਿਲਦੇ ਆ ਹੁਣ।
ਕਿਹੜਾ ਅਗਲਾ? ਅਗਲਾ ਕਿਹੜਾ?
ਕੱਲ੍ਹ ਕੱਲ੍ਹ ਆਪਾਂ ਕੱਲ੍ਹ ਆਪਾਂ ਜਿਹੜਾ ਮੀਟਰ ਠੀਕ ਕਰਾਉਣਾ ਉੱਥੇ ਮਿਲਦੇ ਆ।
ਅਗਲਾ ਕਿਹੜਾ? ਅਗਲਾ ਕਿਹੜਾ? ਅਗਲਾ ਕਿਹੜਾ? ਅਗਲਾ ਕਿਹੜਾ? ਮੀਟਰ
ਕੋਈ ਕੰਮ ਕਰ ਲੈ, ਕੋਈ ਤਾਂ ਕਰ ਲੈ।
ਮੁੱਢ ਮਾਰ ਲਵਾ ਤੇਰੀ।
ਰੋਟੀ ਖਾਈ ਸੌਂ ਗਿਆ, ਰੋਟੀ ਖਾਈ ਸੌਂ ਗਿਆ ਬਸ।
ਸੌ ਗਿਆ ਕੀ? ਛੁੱਟੀਆਂ ਚੱਲਦੀਆਂ ਤੇਰੇ ਸੌਂਦੇ ਆ।
ਛੁੱਟੀਆਂ ਚੱਲਦੀਆਂ, ਲੈ ਵੀ ਛੁੱਟੀਆਂ ਚੱਲਦੀਆਂ ਗਾਇਸ। ਚੰਗਾ ਫਿਰ ਮਿਲਦੇ ਆਪਾਂ ਕੱਲ੍ਹ ਨੂੰ, ਕੱਲ੍ਹ ਨੂੰ ਮਿਲਦੇ ਆ ਗਾਇਸ।
ਨੌ ਤੱਕ ਛੁੱਟੀਆਂ ਮੈਨੂੰ। ਅੱਜ ਕਿੰਨੀ ਤਰੀਕ ਆ?
ਤੇ ਹੁਣ ਮੀਟਰ ਠੀਕ ਕਰਾ ਲੈਣੇ, ਬਾਕੀ ਮੀਟਰ ਵਾਲਾ ਆਪਾਂ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਬਲੌਗ ਆਪਣਾ।
ਉਹ ਅੱਜ ਕਿੰਨੀ ਤਰੀਕ ਆ? ਉਹ ਅੱਜ ਕਿੰਨੀ ਤਰੀਕ ਆ?
ਚੰਗਾ।
ਓਏ ਗੱਲ।